सर, ज्ञानी हरप्रीत सिंह को अध्यक्ष बनाया गया है अकाली दल का, किस तरीके से आप देखते हैं?
ਪਹਿਲੀ ਗੱਲ ਤਾਂ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ, ਜਥੇਦਾਰ ਹਰਪ੍ਰੀਤ ਸਿੰਘ, ਉਹ ਅਧਿਅਕਸ਼ ਬਣੇ ਇਸ ਲਈ ਹੈ ਕਿ ਸੁਖਬੀਰ ਨੇ ਇਹ ਹਾਲਾਤ ਪੈਦਾ ਕਰਤੇ, ਫਿਰ ਉਹ ਅਧਿਅਕਸ਼ ਬਣ ਗਏ। ਵਰਨਾ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਨੂੰ ਕੋਈ ਚੈਲੰਜ ਨਹੀਂ ਸੀ। ਉਹਨੇ ਜਿਵੇਂ ਬੱਚੇ ਦੀਪਾਵਲੀ ਦੇ ਦਿਨ ऐसे फुलझड़ी खींचते हैं, छोटा पटाखा चलाते हैं या ऊपर को आतिशबाजी छोड़ते हैं, वो अकाली सियासत को बच्चों का खेल बना के रख दिया ਸੁਖਬੀਰ ਸਿੰਘ ਨੇ। ਉਹਦੇ ਵਿੱਚ ਗੁਰੂ ਨਾਨਕ ਦੇਵ ਸਾਹਿਬ ਤੋਂ ਲੈ ਕੇ ਅੱਜ ਤੱਕ ਗੁਰੂ ਗੋਬਿੰਦ ਸਿੰਘ ਦੀ ਹਿਸਟਰੀ, ਗੁਰੂ ਅਰਜਨ ਦੇਵ ਮਹਾਰਾਜ ਤੱਤੀਆਂ ਤਵੀਆਂ ਤੇ ਬਹਿਣਾ, ਸਾਹਿਬਜ਼ਾਦੇ ਦੀਵਾਰਾਂ ਵਿੱਚ ਚਿਣੇ ਜਾਣੇ, ਚਮਕੌਰ ਦੀ ਗੜ੍ਹੀ ਹੋਣੀ, ਹਰੀ ਸਿੰਘ ਨਲੂਏ ਦਾ ਅਫਗਾਨਿਸਤਾਨ ਫਤਿਹ ਕਰਨਾ ਔਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਉਹ ਜੋ ਦੁਨੀਆ ਦੇ 107 ਮੁਲਕਾਂ 'ਚ ਸਿੱਖ ਬੈਠੇ ਹੈ, ਜਿਹੜੇ ਉੱਥੇ ਐਡੇ ਐਡੇ ਤਾਹਾਂ ਅਸਮਾਨ ਤੱਕ ਚਲੇ ਗਏ। ਤੇ ਸੁਖਬੀਰ ਸਿੰਘ ਅਕਾਲੀ ਸਿਆਸਤ ਦੀ ਸ਼ਾਨ, ਮਿਠਾਸ, ਦਬਾਅ, ਉਹਦੀ ਮਹਿਮਾ, ਉਹ ਘਟਾਉਂਦਾ ਘਟਾਉਂਦਾ ਜਿਹੜਾ ਡਵਾਰਫ ਹੁੰਦਾ, ਡਵਾਰਫ ਤਾਂ 2.5-3 ਫੁੱਟ ਦਾ ਹੁੰਦਾ, ਇਹਨੇ ਅਕਾਲੀ ਸਿਆਸਤ ਦਾ ਕੱਦ ਹੀ 10 ਉਂਗਲਾਂ ਰਹਿਣ ਦਿੱਤਾ, ਬਾਕੀ ਸਭ ਉਡਾ ਦਿੱਤੀ। ਇਹਦੇ ਵਿੱਚ ਫਿਰ ਬਗਾਵਤ 'ਚ ਫਿਰ ਉਹਦੀ ਨਾਕਾਮੀ, ਉਹਦਾ ਅਸਫਲ ਹੋਣਾ, ਉਹਦੀ ਦੂਰ ਦੁਰੇਡੀ ਸੋਚ ਨਾ ਹੋਣਾ, ਉਹ ਸਿੱਖੀ ਦੇ ਮਿਆਰ, ਸਿੱਖ ਇਤਿਹਾਸ ਤੇ ਸਿੱਖ ਪਰੰਪਰਾ ਵਿੱਚ ਉਹਦਾ ਜ਼ੀਰੋ ਨੰਬਰ ਹੋ ਜਾਣਾ ਸੁਖਬੀਰ ਬਾਦਲ ਦਾ, ਤੇ ਅਕਾਲੀ ਦਲ ਦਾ ਦੋ ਸੀਟਾਂ ਤੇ ਰਹਿ ਜਾਣਾ। ਉਦੋਂ ਮਗਰੋਂ ਕੁਦਰਤੀ ਹੈ, ਜਦੋਂ ਕੋਈ ਇੱਕ ਮੁਨੀਮ, ਇੱਕ ਮੈਨੇਜਰ ਕਿਸੇ ਕੰਪਨੀ ਦਾ ਫੇਲ ਹੋ ਜੇ, ਤਾਂ ਕੰਪਨੀ ਕਹਿੰਦੀ ਵੀ ਕੰਪਨੀ ਤਾਂ ਰੱਖੋ, ਨਵਾਂ ਮੈਨੇਜਰ ਲੈ ਆਓ। ਇਸ ਲਈ ਅਕਾਲੀ ਦਲ ਜਿਹੜਾ ਉਹ ਸਿੱਖਾਂ ਦੇ ਮਨ ਮੰਦਰ ਵਿੱਚੋਂ, ਅਕਾਲੀਆਂ ਦੇ ਆਤਮਾ ਚੋਂ ਉੱਭਰੀ ਹੋਈ ਇੱਕ ਆਵਾਜ਼, ਇੱਕ ਭਾਵਨਾ, ਇੱਕ ਉਮੀਦ, ਇੱਕ ਲੋੜ, ਉਹਦੇ ਉੱਤੇ ਜਿਹੜੀ ਹਾਲਾਤ ਪੈਦਾ ਹੋ ਗਏ, ਉਹਦੇ ਵਿੱਚੋਂ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਗਏ ਹੈ। ਔਰ ਉਹ ਇਕੱਲੇ ਪ੍ਰਧਾਨ ਨਹੀਂ ਬਣੇ, ਇਹ ਜਿਹੜਾ ਅਕਾਲੀ ਦਲ ਨਵਾਂ ਹੈ, ਜਿਹਦੇ ਹੁਣ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਹੈ, ਇਹਦੇ ਸਾਰੇ ਲੀਡਰਾਂ ਨੇ, ਇਆਲੀ ਸਾਹਿਬ ਤੇ ਹੋਰ ਸਾਰੇ ਲੀਡਰਾਂ ਨੇ ਰਲ ਕੇ ਜਿਹੜਾ ਫੈਸਲਾ ਕੀਤਾ, ਬੜਾ ਸਿਆਣਾ ਕੀਤਾ। ਉਹ ਇਹ ਹੈ ਵੀ ਇਹਨਾਂ ਨੇ ਇੱਕ ਧਾਰਮਿਕ ਵਿੰਗ ਜਿਹੜਾ ਹੈ, ਸੁਖਬੀਰ ਤਾਂ ਧਾਰਮਿਕ ਸ਼ਬਦ ਕੋਲੇ ਨਹੀਂ ਸੀ ਆਉਣ ਦਿੰਦਾ, ਕਹਿੰਦਾ ਛੱਡ ਪਰੇ, ਇਹ ਕੋਈ ਗੱਲ ਹੈ, ਸਿੱਖ ਆਪੇ ਵੋਟਾਂ ਪਾਉਣਗੇ। ਉਹਨਾਂ ਨੇ ਧਾਰਮਿਕ ਸ਼ਬਦ ਵਿੱਚ ਦੁਨੀਆ ਭਰ ਵਿੱਚ ਪ੍ਰਵਾਨਿਤ ਇੱਕ ਅਤੀ ਉੱਚ ਮਹਾਨ ਹਸਤੀ ਸੰਤ ਕਰਤਾਰ ਸਿੰਘ ਜੀ ਨਾਲ ਨਾਂ ਜੁੜਿਆ ਹੈ।
ਤੇ ਉਹਨਾਂ ਦੇ ਪਿਤਾ ਜੀ ਭਾਈ ਸਾਹਿਬ ਭਾਈ ਅਮਰੀਕ ਸਿੰਘ, ਬੀਬੀ ਸਤਵੰਤ ਕੌਰ, ਉਹਨੂੰ ਲਿਆਂਦਾ ਤੇ ਇਹ ਗੱਲ ਕਹਿ ਵੀ ਅਸੀਂ ਬੀਬੀ ਸਤਵੰਤ ਕੌਰ ਜੀ ਦੇ ਜਿਹੜਾ ਜ਼ੇਰੇ ਸਦਾਰਤ ਜਿਹੜਾ ਨਵਾਂ ਵਿੰਗ ਬਣਾ ਰਹੇ ਹਾਂ, ਉਹ ਇਸ ਲਈ ਹੈ ਕਿ ਅਕਾਲੀ ਦਲ ਇਹ ਗੱਲ ਆਪ ਵੀ ਕਰੂ। ਹੁਣ ਡਬਲ ਪ੍ਰਚਾਰ ਹੋਊਗਾ, ਇੱਕ ਅਕਾਲੀ ਦਲ ਦਾ ਪ੍ਰਧਾਨ ਪ੍ਰਚਾਰ ਕਰੂ ਸਿੱਖੀ ਦਾ, ਇੱਕ ਉਹ ਬੀਬੀ ਪ੍ਰਚਾਰ ਕਰੂਗੀ। ਯਾਨੀ ਇਹ ਨਿਰੋਲ ਸਿੱਖ ਸਿਧਾਂਤਾਂ, ਪੰਜਾਬ ਦੀ ਜ਼ਿੰਦਗੀ, ਅਕਾਲੀ ਮੂਵਮੈਂਟਾਂ, ਗਦਰੀ ਬਾਬੇ ਤੇ ਫਿਰ ਰੇਲ ਠੱਲਣੀ ਪੰਜਾ ਸਾਹਿਬ ਨੂੰ ਜਾਣ ਤਾਂ ਵੇਲੇ ਸਿੰਘਾਂ ਨੇ ਤੇ ਕੈਦੀ ਸਿੰਘ ਨੂੰ ਲਈ ਜਾਂਦੇ ਸੀ, ਤੇ ਫਿਰ ਕਿਵੇਂ ਜੈਤੋ ਦੇ ਮੋਰਚੇ 'ਚ ਗੋਲੀਆਂ ਚੱਲੀਆਂ, ਕਿਵੇਂ ਅੰਗਰੇਜ਼ਾਂ ਨਾਲ ਯੁੱਧ ਕੀਤੇ ਤੇ ਕਿਵੇਂ ਅੰਗਰੇਜ਼ਾਂ ਨੂੰ ਥਕਾ ਤਾ ਦੁਨੀਆ 'ਚ, ਉਹ ਸਾਰੇ ਸਿਧਾਂਤ ਨੂੰ ਬੀਬੀ ਜਿਹੜੀ ਹੈ ਸਰਦਾਰ ਅਮਰੀਕ ਸਿੰਘ ਦੀ ਸੁਪੁੱਤਰੀ ਸਤਵੰਤ ਕੌਰ, ਬੀਬੀ ਸਤਵੰਤ ਕੌਰ ਜੀ, ਉਹ ਉਹਨੂੰ ਚਮਕਾਉਣਗੇ।
ਸਤਵੰਤ ਕੌਰ। सर, आपको और नकली अकाली दल की लड़ाई जो है वो शुरू हो जाएगी?
नहीं, वो तो हो गई है, नकली अकाली दल तो जीरो हो गया। प्रकाश सुखबीर सिंह बादल वाला अकाली दल, लोगों ने कह दिया आ गया असली अकाली दल। जब असली अकाली दल उनको मान लिया तो वो तो नकली हो गया।
लेकिन लगता नहीं सर, ज्ञानी हरप्रीत सिंह को कहीं ना कहीं बीजेपी से टैग वाले आरोप कहीं ना कहीं लगते हैं?
देखो जी, ये कयास आराइयाँ होती हैं। अच्छा, एक ਇਹ ਸਾਰੀਆਂ ਕਿਆਸ ਆਰਾਈਆਂ, ਅੰਦਾਜ਼ੇ ਹੈ, ਇਹ ਆਪੋ ਆਪਣੇ ਸੋਚ ਮੁਤਾਬਕ ਕੀਤੀਆਂ ਹੋਈਆਂ ਗੱਲਾਂ ਬਾਤਾਂ ਹੈ। ਗਿਆਨੀ ਹਰਪ੍ਰੀਤ ਸਿੰਘ, ਇੱਕ ਗੱਲ ਸਾਫ਼ ਹੈ ਕਿ ਉਹ 100% ਸਿੱਖ ਸਿਧਾਂਤਾਂ ਦੇ ਇੱਕ ਉਸ ਪਦਵੀ ਉੱਤੇ ਸੇਵਾ ਕਰ ਚੁੱਕੇ ਹੈ, ਜਿਹੜੀ ਪਦਵੀ ਨੂੰ ਸਿੱਖ ਦੇ ਸਿੱਖੀ ਵਰਤਮਾਨ ਤੇ ਸਦੀਆਂ ਤੋਂ ਉਹਨੂੰ ਪ੍ਰਵਾਨ, ਅਕਾਲ ਤਖਤ ਸਾਹਿਬ ਜਾਂ ਪੰਜ ਤਖਤ, ਉਹਨਾਂ ਵਿੱਚੋਂ ਉਹਨਾਂ ਨੇ ਸੇਵਾ ਨਿਭਾਈ ਹੈ। ਇਸ ਲਈ ਉਹ ਮੈਂ ਸਮਝਦਾ ਉਹ ਉਸ ਮਿਆਰ ਨੂੰ ਵੀ ਇੱਥੇ ਲਿਆਉਣਗੇ, ਅਕਾਲੀ ਦਲ ਨੂੰ ਉਸ ਮਿਆਰ ਤੱਕ ਲਿਜਾਣ ਦੀ ਕੋਸ਼ਿਸ਼ ਕਰਨਗੇ।
लोग विश्वास करेंगे अकाली दल पर?
ਲੋਕੀ ਤਾਂ ਅਕਾਲੀ ਦਲ ਤੇ, ਤੁਸੀਂ ਕਹਿੰਦੇ ਜਦੋਂ ਨਿਰਾਸ਼ ਬੰਦਾ ਹੁੰਦਾ ਹੈ, ਉਹ ਵਿਸ਼ਵਾਸ ਦੀ ਤਲਾਸ਼ ਕਰਦਾ ਹੈ। ਨਿਰਾਸ਼ ਬੰਦਾ ਇੱਕ ਚੀਜ਼ ਦੀ ਤਲਾਸ਼ ਕਰਦਾ ਹਰ ਵੇਲੇ ਵੀ ਵਿਸ਼ਵਾਸ ਮਿਲ ਜੇ, ਕਿ ਇਹਦੇ ਵਿੱਚ ਵਿਸ਼ਵਾਸ ਮਿਲ ਜੇ, ਕਿ ਸੱਚੀ ਮੁੱਚੀ ਧਰਵਾਸ ਮਿਲ ਜੇ, ਸੈਟਿਸਫੈਕਸ਼ਨ ਆ ਜੇ, ਉਮੀਦ ਆ ਜੇ। ਤੇ ਅਕਾਲੀ ਦਲ ਦੇ ਵਰਕਰਾਂ ਨੂੰ, ਅਕਾਲੀ ਦਲ ਨਾਲ ਜੁੜੇ ਲੋਕਾਂ ਨੂੰ, ਹਮਦਰਦਾਂ ਨੂੰ ਇੱਕ ਨਿਰਾਸ਼ਾ ਦੂਰ ਹੋ ਗਈ ਹੈ, ਇੱਕ ਵਿਸ਼ਵਾਸ ਆ ਗਿਆ, ਇੱਕ ਧਰਵਾਸ ਮਿਲ ਗਿਆ ਵੀ ਨਹੀਂ, ਇਹ ਤਾਂ ਕੁਛ ਕਰਨਗੇ। ਮੈਨੂੰ ਉਮੀਦ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਔਰ ਮਾਨਯੋਗ ਬੀਬੀ ਸਤਵੰਤ ਕੌਰ ਜੀ, ਮੈਂ ਜਦੋਂ ਵੀ ਉਹਨਾਂ ਦਾ ਨਾਂ ਲੈਂਦਾ, ਹੱਥ ਬੰਨ੍ਹ ਕੇ ਲੈਂਦਾ, ਕਿਉਂਕਿ ਬਹੁਤ ਵੱਡੀ ਸੇਵਾ ਦੀ ਪੁੰਜ ਹਸਤੀ ਦੇ ਪਰਿਵਾਰ ਵਿੱਚੋਂ ਉਹ ਬੇਟੀ ਹੈ, ਉਹ ਪੰਥ ਦੀ ਬੇਟੀ ਹਨ।
ਉਹ ਪੰਥ ਦੀ ਸਪੁੱਤਰੀ ਹਨ। ਦੁਨੀਆ ਭਰ ਦੇ ਪੰਥ ਸੋਚ ਵਾਲੇ ਸੱਜਣਾਂ ਨੇ, ਇਕੱਲੇ ਕੈਨੇਡਾ ਵਿੱਚ ਹੀ 400 ਗੁਰਦੁਆਰਾ ਸਭ ਇਹਨਾਂ ਨਾਲ ਲੱਗ ਜਾਣੇ, ਬੀਬੀ ਸਤਵੰਤ ਕੌਰ ਤੇ ਸਿੰਘ ਸਾਹਿਬ ਦੇ ਨਾਲ।
सर, अब चुनाव चिन्ह को लेकर भी असमंजस में है कि चुनाव चिन्ह किसके पास होगा, इसको आप किस तरीके से?
ਸ਼ਾਇਦ ਉਹ ਤਾਂ ਇਲੈਕਸ਼ਨ ਕਮਿਸ਼ਨ ਦੇ ਹਿਸਾਬ ਨਾਲ ਹੈ ਕਿ ਕੀ ਹੋਊਗਾ, ਕੀ ਨਹੀਂ ਹੋਊਗਾ। ਲੇਕਿਨ ਮੈਨੂੰ ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਕੋਈ ਬਹੁਤਾ ਔਖਾ ਹੋਣ ਦੀ ਲੋੜ ਨਹੀਂ। ਉਹਦੇ ਵਿੱਚ ਜਿਹੜੇ MLA ਹੈ, ਉਹਨਾਂ ਵਿੱਚ ਭਾਵੇਂ ਉਹਨੂੰ ਲੋੜ ਹੈ ਸੁਖਬੀਰ ਬਾਦਲ, ਪਰ ਇਲੈਕਸ਼ਨ ਕਮਿਸ਼ਨ ਫੈਸਲਾ ਕਰੂਗਾ ਨਵੇਂ ਹਾਲਾਤਾਂ ਮੁਤਾਬਕ, ਸ਼ਾਇਦ ਦੋਨਾਂ ਨੂੰ ਉਹ ਸਿੰਬਲ ਨਾ ਦੇਵੇ, ਤੀਜੀ ਪਾਰਟੀ ਨੂੰ ਦੇਵੇ।